Punjab ਦੇ ਵਿੱਚ ਕਾਂਗਰਸ ਦੀ ਸਰਕਾਰ ਆਉਣ ਤੋਂ ਬਾਅਦ ਨਸ਼ੇ ਦੇ ਖਿਲਾਫ ਛੇੜੀ ਗਈ ਮੁਹਿੰਮ ਅਤੇ ਦਾਰੂ ਦੇ ਮਹਿੰਗੇ ਹੋਣ ਤੋਂ ਬਾਅਦ Punjab ਭਰ ਦੇ ਵਿੱਚ ਦਾਰੂ ਦੀਆਂ ਭੱਠੀਆਂ ਦਾ ਕਾਰੋਬਾਰ ਕਾਫੀ ਵੱਧ ਗਿਆ ਹੈ। ਇਸ ਦਾ ਤਾਜ਼ਾ ਮਾਮਲਾ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਹੀ ਦੇਖਣ ਨੂੰ ਮਿਲਿਆ, ਜਿੱਥੇ ਸਦਰ ਪੁਲਿਸ ਨੇ ਇੱਕ ਨਾਜਾਇਜ਼ ਤੌਰ ਤੇ ਦਾਰੂ ਬਣਾਉਣ ਵਾਲੇ ਦੋ ਵਿਅਕਤੀਆਂ ਨੂੰ ਦਾਰੂ ਦੇ ਸਮਾਨ ਦੇ ਨਾਲ ਗ੍ਰਿਫਤਾਰ ਕੀਤਾ ਹੈ।
ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਤੇ ਰਸੂਲਪੁਰ ਜੋੜੇ ਨਾਂ ਦਾ ਪਿੰਡ ਹੈ, ਸਾਡੇ ਥਾਣੇ ਦੇ ਏਰੀਏ ਦੇ ਅੰਦਰ ਹੀ ਪੈਂਦਾ ਹੈ, ਕਿ ਗੁਰਨਾਮ Singh ਅਤੇ ਅਜੀਤ Singh ਨਾਂ ਦੇ ਵਿਅਕਤੀ ਜਿਹੜੇ ਨੇ ਦੇਸੀ ਸ਼ਰਾਬ ਕੱਢ ਕੇ ਤੇ ਉਹ ਤੋਂ ਤਿਆਰ ਕਰਕੇ ਉਹਨੂੰ ਅੱਗੇ ਵੇਚਦੇ ਨੇ। ਉਸ ਦੇ ਆਧਾਰ ਦੇ ਉੱਤੇ ਸਾਡੇ ਐਸਆਈ ਇੰਦਰਜੀਤ Singh ਤੇ ਜਾਨਪਾਲ Singh ਹੌਲਦਾਰ ਨੇ ਰੇਡ ਕੀਤਾ ਤੇ ਇਹ ਦੋ ਬੰਦੇ ਅਸੀਂ ਜਿਹੜੇ ਮੌਕੇ ਤੋਂ ਗ੍ਰਿਫਤਾਰ ਕੀਤੇ ਨੇ, ਜੋ ਨਜਾਇਜ਼ ਸ਼ਰਾਬ ਜਿਹੜੀ ਹੈ, ਦੇਸੀ ਸ਼ਰਾਬ, ਉਹਨੂੰ ਕੱਢ ਰਹੇ ਸੀਗੇ। ਅਸੀਂ ਇਹਨਾਂ ਨੂੰ ਲਿਆਂਦਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਕੇਸ ਰਜਿਸਟਰ ਕਰਕੇ ਫਰਦਰ ਕਾਰਵਾਈ ਕਰਾਂਗੇ।
ਕਿੰਨੀ ਸ਼ਰਾਬ ਜਿਹੜੀ ਫੜੀ ਹੈ?
ਕਰੀਬ ਡਰਮ ਲਾਹਣ ਦਾ ਸੀਗਾ, ਹੋਏਗਾ ਸੌ ਸਵਾ ਸੌ ਲੀਟਰ ਦੇ ਕਰੀਬ ਲਾਹਣ।
ਇਹ ਪਹਿਲੀ ਵਾਰੀ ਕਰ ਰਹੇ ਸੀ ਜਾਂ ਪਹਿਲੇ ਵੀ ਕੱਢਦੇ ਰਹਿੰਦੇ ਨੇ ਇਹ?
ਤੇ ਪਹਿਲਾਂ ਕੀ ਕਰਦੇ ਸੀ I don't know, ਪਰ ਹੁਣ ਇਹਨਾਂ ਦੀ ਪੁੱਛਗਿੱਛ ਤੇ ਇਹੀ ਗੱਲ ਆਈ ਹੈ ਵੀ ਅਸੀਂ ਫਸਟ ਟਾਈਮ ਕੀਤਾ, ਪਹਿਲੀ ਵਾਰੀ ਕੀਤਾ ਤੇ ਇਹੀ ਗੱਲ।
ਕਦੋਂ ਪੇਸ਼ ਕਰਨਾ ਹੈ ਕੋਰਟ 'ਚ?
ਹਾਂਜੀ,
ਕੋਰਟ 'ਚ ਕਦੋਂ ਪੇਸ਼ ਕਰਨਾ ਹੈ?
ਕੇਸ ਰਜਿਸਟਰ ਕਰਕੇ ਬਸ ਉਸ ਤੋਂ ਬਾਅਦ ਕੋਰਟ ਪੇਸ਼ ਕਰਾਂਗੇ, ਕੱਲ੍ਹ ਪੇਸ਼ ਕਰਾਂਗੇ।
ਠੀਕ ਹੈ।
ਪਟਿਆਲਾ ਤੋਂ ਅਮਰਜੀਤ Singh ਦੀ report, Jagat Sewak web T V.
Audio Jungle.